ਪੇਸ਼ ਹੈ ਅਮਰ ਆਰਟਸ ਹਰੀਕੇ ਕਲਾਂ ਵੱਲੋਂ AmarParminderpreet ਦੀ ਇੱਕ ਰਚਨਾ, ਇੱਕੋ ਜਿਹੀ ਹੈ ਹੋਣੀ ਦਿਲ ਅਤੇ ਸ਼ੀਸ਼ੇ ਦੀ। ਜਦੋਂ ਟੁੱਟ ਜਾਣ ਜੁੜਦੇ ਨਹੀਂ ਇਹਨਾਂ ਦੇ ਚੂਰੇ ਦੀ, ਇਹਨਾਂ ਦੇ ਟੁਕੜਿਆਂ ਦੀ, ਇਹਨਾਂ ਦੀਆਂ ਕਾਤਰਾਂ ਦੀ। ਚੋਭ ਤੋਂ, ਕਸਕ ਤੋਂ ਬਚਣ ਲਈ ਸ਼ੀਸ਼ੇ ਦੇ ਚੂਰੇ ਨੂੰ, ਕਾਤਰਾਂ ਨੂੰ, ਟੁਕੜਿਆਂ ਨੂੰ ਇਕੱਠੇ ਕਰਕੇ ਆਸੇ-ਪਾਸੇ ਸੁੱਟ ਦਿਉ, ਪਰ ਦੂਜੇ ਟੁਕੜਿਆਂ ਨੂੰ, ਕਾਤਰਾਂ ਨੂੰ ਕੱਢ ਕੇ ਸੀਨੇ ਚੋਂ ਕਿੱਥੇ ਸੁੱਟਾਂ, ਦੱਸ ਕੇ ਜਾਵੀਂ, ਦੱਸ ਕੇ ਜਾਵੀਂ। ਅਦਬੀ ਦੋਸਤੋ, ਆਪਣੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਜੀ।